ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਅੱਜ ਹੈਗਾ ਸ਼ਾਪਿੰਗ ਵਾਲਾ ਦਿਨ, ਜਿਹੜਾ ਕਿ ਮੈਨੂੰ ਜ਼ਿਆਦਾ ਪਸੰਦ ਨਹੀਂ ਹੁੰਦਾ ਹੈਗਾ। ਤੇ ਜਾਣਾ ਤਾਂ ਅਸੀਂ ਪਹਿਲਾਂ ਸੀਗਾ, ਬਟ ਕੋਈ ਥੋੜਾ ਜਿਹਾ ਮਿਲਣ ਲਈ ਆ ਗਿਆ ਸੀਗਾ, ਇਸ ਲਈ ਤੁਹਾਨੂੰ ਰੁਕਣਾ ਪਿਆ। ਤੇ ਸ਼ਾਪਿੰਗ ਅੱਜ ਜਾਣਾ ਵੀ ਤਿੰਨ ਚਾਰ ਥਾਵਾਂ ਤੇ, ਸ਼ਾਇਦ ਵੱਧ ਤੇ ਵੀ ਜਾਣਾ ਪਵੇ। ਡੈਡੀ ਨੇ ਕਹਤਾ ਵੀ ਬੀ ਲੈ ਆਇਓ ਚੁਕੰਦਰ ਦੇ, ਉਹਦੇ ਹੁਣ ਸਾਨੂੰ ਅਸੀਂ ਨਵੀਆਂ ਨਵੀਆਂ ਚੀਜ਼ਾਂ ਦੀਆਂ ਬਣਾ ਕੇ ਖਾਣ ਦੇ ਸ਼ੌਕੀਨ ਆ। ਤੇ ਬਾਕੀ ਇੱਕ ਮੇਰੀ ਜੁੱਤੀ ਬਦਲਣੀ ਆ,
ਤੇ ਮੈਂ ਕੱਪੜੇ ਲੈਣੇ ਸੀਗੇ।
ਤੇ ਮੈਂ ਕਿਤੇ ਕੱਪੜੇ ਬਾਏ ਕਰਕੇ ਸਿਉਣੇ ਵੀ ਦੇਣੇ ਆ, ਵੀ ਉਹ ਸਿਉਂਤੇ ਜਾਣ।
ਹਾਂਜੀ, ਕਿਉਂਕਿ ਫਿਰ ਉਹ ਸਿਉਣ ਵਾਲੇ ਟਾਈਮ ਲਾ ਦਿੰਦੇ ਨੇ ਨਾ, ਫਿਰ ਐ ਹੁੰਦਾ ਕਿ ਜਦੋਂ ਹੀ ਫੜਾਇਆ ਉਹ ਫਿਰ ਆਰਾਮਦਾਰੀ ਨਾਲ ਮਿਲ ਜਾਂਦੇ ਨੇ।
ਹਾਂ, ਜੁੱਤੀਆਂ ਵੀ ਲੈਣੀਆਂ ਨੇ, ਸ਼ਾਇਦ ਭਾਂਡੇ ਫੈਕਟਰ ਵੀਰੇ ਕੋਲ ਵੀ ਜਾਣਾ ਵਾ।
ਡਾਕਟਰ ਵੀਰੇ ਕੋਲ ਜਾਣਾ ਆ, ਇੱਕ ਚੀਜ਼ ਲੈ ਕੇ ਆਉਣੀ ਸੀਗੀ, ਬਾਕੀ ਦੇਖੋ ਕੀ ਕੁਛ ਲੈ ਕੇ ਆਉਣੀ ਆ, ਕਿਉਂਕਿ ਡੋਸੇ ਵਾਲਾ ਤਵਾ ਮੈਨੂੰ ਚਾਹੀਦਾ ਆ, ਤਾਂ ਮੈਂ ਸੋਚਦੀ ਕਿ ਉਦੋਂ ਪਹਿਲਾਂ ਪਹਿਲਾਂ ਤਵਾ ਲੈ ਕੇ ਆਈਏ ਡੋਸਾ ਬਣਾਉਣ ਤੋਂ ਪਹਿਲਾਂ।
ਤੇ ਡੈਡੀ ਤੇ ਡੈਡੀ ਵੀ ਕਈ ਦਿਨਾਂ ਦੇ ਬਰਗਰ ਪੀਜ਼ੇ ਦੀ ਗੱਲ ਕਰਦੇ ਰਹਿੰਦੇ ਨੇ, ਉਹਦਾ ਵੀ ਸਮਾਨ ਲੈ ਕੇ ਆਉਣਾ। ਮੈਨੂੰ ਇੰਨਾ ਪਤਾ ਜਦੋਂ ਇੱਕ ਵਾਰ ਅਸੀਂ ਚਲੀ ਗਏ ਤਾਂ ਉੱਥੇ ਫਿਰ ਬਹੁਤ ਜ਼ਿਆਦਾ ਸਮਾਨ ਚੱਕਿਆ ਜਾਣਾ ਵਾ। ਐਤਕੀ ਜੀਰੀ ਦਾ ਧੂੰਆਂ ਕਢਾਇਆ ਹੀ ਕਢਾਇਆ ਵਾ। ਡੈਡੀ ਕਹਿੰਦੇ ਨੇ ਹਾਲੇ ਤੱਕ ਦਿੱਤੇ ਨਹੀਂ ਹੈਗੇ ਆੜਤੀਆਂ ਨੇ ਪੈਸੇ, ਵੀ ਤੂੰ ਉੱਧਰੋਂ ਹੀ ਟਰਾਂਸਫਰ ਕਰ ਲਈ ਕੈਨੇਡਾ ਦੇ ਵਿੱਚੋਂ ਹੀ ਆਪਣੇ ਅਕਾਊਂਟ ਦੇ ਵਿੱਚੋਂ। ਮੈਂ ਚੱਲ ਤੈਨੂੰ ਫੇਰ ਦੇ ਦੂੰਗਾ, ਬਾਅਦ ਚੋਂ ਦੇ ਦੂੰਗਾ।
ਤੇ ਪੈਸੇ ਟ੍ਰਾਂਸਫਰ ਕਰਨ ਲਈ ਆਪਾਂ Paypenny app use ਕਰਦੇ ਹਾਂ, ਕਿਉਂਕਿ ਇਹਦੇ ਬੈਸਟ ਐਕਸਚੇਂਜ ਰੇਟ ਨੇ ਤੇ Google ਨਾਲੋਂ ਵੀ ਵਧੀਆ ਰੇਟ ਮਿਲਦਾ ਆ। ਤੇ ਬਾਕੀ ਜਿਹੜੀ ਇਹਦੀ ਵਧੀਆ ਗੱਲ ਆ, ਜ਼ੀਰੋ ਟ੍ਰਾਂਸਫਰ ਫੀਸ ਆ। ਤੇ ਬਾਕੀ ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਇਹਨਾਂ ਦੀ ਚੌਵੀ ਸੱਤ ਸਪੋਰਟ ਟੀਮ ਆ।
ਤੇ ਬਾਕੀ ਜਿਹੜੀ ਆਖਰੀ ਵਾਲੀ ਗੱਲ ਹੈ ਜੀ, ਉਹ ਹੈਗੀ ਆ ਰੈਫਰ ਐਂਡ ਅਰਨ। ਜੇ ਤੁਸੀਂ ਕਿਸੇ ਨੂੰ ਇਹ ਐਪ ਰੈਫਰ ਕਰਦੇ ਹੋ ਤਾਂ ਤੁਸੀਂ ਮਨੀ ਵੀ ਅਰਨ ਕਰਦੇ ਹੋ, ਜਿਹਨੂੰ ਤੁਸੀਂ ਰੈਫਰ ਕੀਤੀ ਆ ਉਹਨੂੰ ਵੀ ਪੈਸੇ ਮਿਲਦੇ ਆ। ਤੇ ਇਸ ਐਪ ਦਾ ਲਿੰਕ ਜੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਤੁਸੀਂ ਉੱਥੋਂ ਡਾਊਨਲੋਡ ਕਰਕੇ ਯੂਜ਼ ਕਰ ਸਕਦੇ ਹੋ। ਤੇ ਇਹ ਵਾਲੀ ਐਪ ਯੂਜ਼ ਕਰਕੇ ਜੀ ਤੁਸੀਂ Canada, U K, U S A ਕਾਫੀ ਦੇਸ਼ਾਂ ਤੋਂ ਇੰਡੀਆ ਪੈਸੇ ਭੇਜ ਸਕਦੇ ਹੋ ਆਪਣੇ ਪਿਆਰਿਆਂ ਵਾਸਤੇ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ, ਲੌਂਗ ਡੇ ਅਹੈਡ। ਮੰਮੀ ਜੀ ਵੀ ਰੈਡੀ ਨੇ।
ਤੇ ਮੈਂ ਸਿੰਘ ਸਾਹਿਬ ਤੁਹਾਡੀ ਜੁੱਤੀ ਚੱਕ ਲਿਆ ਵਾਂ, ਉਹ ਚੇਂਜ ਕਰਕੇ ਆਉਣੀ ਬਹੁਤ ਜ਼ਰੂਰੀ ਹੈ ਜੀ।
ਹਾਂ, ਉਹ ਨਾ ਭੁੱਲ ਜੇ। ਤੇ ਚਾਚੀ ਨੇ ਵੀ ਜਾਣਾ ਸੀ ਅੱਜ।
ਹੋਰ ਪਹਿਲਾਂ ਪਹਿਲਾਂ ਆਪਾਂ ਆ ਜਾਂਗੇ।
ਹਾਂ, ਡੀ ਮਾਰਟ ਦੀ ਪਾਰਕਿੰਗ ਦੇ ਵਿੱਚ ਉਧਰ ਲੇਡੀਜ਼ ਝਾੜੂ ਲਾਉਂਦੀਆਂ ਨੇ। ਮੈਂ ਮੰਮੀ ਨੂੰ ਦਿਖਾਇਆ, ਮੈਂ ਕਿਹਾ ਜੀ ਮੰਮੀ ਉਰੇ ਮੈਨੇਜਰ ਉਹਦੇ, ਮੰਮੀ ਨੇ ਕਹਿਣਾ ਸੀ ਚੁੱਕ ਕੇ ਝਾੜੂ ਲਾਓ, ਤੁਸੀਂ ਐ ਖੜੀਆਂ ਹੀ ਲਾਈ ਜਾਂਦੀਆਂ।
ਹਾਂ, ਫਿਰ ਸਫਾਈ ਕਰਨੀ ਆ ਨਾ ਵੀ ਚੰਗੀ ਤਰ੍ਹਾਂ ਕਰੋ।
ਡੀ ਮਾਰਟ ਆਪਣੇ ਕਾਫੀ ਗੇੜੇ ਲੱਗ ਜਾਂਦੇ ਨੇ। ਪੀਜ਼ੇ ਤੇ ਬਰਗਰਾਂ ਦਾ ਸਮਾਨ ਲਿੱਤਾ ਨਾਲ, ਫਿਰ ਤੁਹਾਨੂੰ ਪਤਾ ਹੀ ਹੈ ਸਮਾਨ ਉਦਾਂ ਹੀ ਚੱਕਿਆ ਜਾਂਦਾ। ਫਰਾਈਆਂ ਹੋ ਗਈਆਂ, ਇੱਕ ਹੋਰ ਮੈਂ ਕਿਹਾ ਵੈਜੀ ਫਿੰਗਰ ਲਿਆਈ, ਟੋਫੂ ਹੋ ਗਿਆ, ਸਸਤਾ ਲੱਗਿਆ ਹੋਇਆ ਸੀਗਾ। ਕਰਦੇ ਕਰਾਉਂਦੇ ਕਾਫੀ ਜ਼ਿਆਦਾ ਸਮਾਨ ਲੈ ਲਿਆ। ਇਹ ਕਿਤੇ ਮੈਲਟ ਨਾ ਹੋ ਜਾਣ।
ਲਾਣੇਦਾਰ ਨੇ ਲਾਣੇਦਾਰ ਨੇ ਪੇਮੈਂਟ ਘੱਟ ਦਿੱਤੀ ਸੀ, ਅਸੀਂ ਡਬਲ ਤੋਂ ਡਬਲ ਤੋਂ ਉੱਪਰ ਕਰੇ ਆਏ।
ਡੈਡੀ ਨੇ ਪੈਸੇ ਦਿੱਤੇ ਤਾਂ ਸੀਗੇ, ਘੱਟ ਦਿੱਤੇ ਸੀ ਡੈਡੀ ਨੇ। ਉਹੀ ਹੋ ਜਾਂਦਾ ਵੀ ਇਹ ਸਸਤਾ ਲੱਗਿਆ ਹੋਇਆ, ਫਰੀ ਨਾਲ ਇੱਕ ਫਰੀ ਲਿਆ ਗਿਆ ਹੋਇਆ।
ਉਹੀ ਚੱਕ ਲੈਂਦਾ ਬੰਦਾ, ਤਾਂ ਹੀ ਆ ਜੋ ਤੁਸੀਂ ਵੱਡੇ ਸਟੋਰ ਚ ਆਉਂਦੇ ਹੋ, ਤੁਸੀਂ ਚੀਜ਼ਾਂ ਚੱਕਣੀਆਂ ਹੀ ਚੱਕਣੀਆਂ।
ਤਾਂ ਹੀ ਤਾਂ ਡਿਸਕਾਊਂਟ ਲਾਉਂਦੇ ਆ, ਉਹਨਾਂ ਨੂੰ ਪਤਾ ਜੇ ਆਉਣਗੇ ਪੈਸੇ ਖਰਚ ਕੇ ਜਾਣਗੇ ਜਾਣਗੇ।
ਇੱਕ ਚੀਜ਼ ਦਾ ਡਿਸਕਾਊਂਟ ਹੁੰਦਾ, ਦਸ ਬੰਦਾ ਲੈ ਲੈਂਦਾ।
ਹੁਣ ਆਪਾਂ ਆਏ ਸੀਗੇ ਜੀ ਚੋਲਿਆਂ ਦਾ ਕੱਪੜਾ ਲੈਣ, ਤੇ ਆਪਾਂ ਥਾਨ ਲੈ ਲਿਆ।
ਮਹਿਕ ਵਾਸਤੇ
ਆਪਾਂ ਹਮੇਸ਼ਾ ਥਾਨ ਹੀ ਲੈ ਕੇ ਜਾਂਦੇ ਆ, ਚਿੱਟਾ ਲੈ ਲਿਆ ਆ ਨੀਲਾ, ਪਹਿਲਾਂ ਨੀਲਾ ਰਾਇਲ ਬਲੂ ਸੀਗਾ ਨਾ ਉਹ।
ਪਹਿਲਾਂ ਵੀ ਲਿੱਤਾ ਇੱਕ ਚਿੱਟਾ, ਇੱਕ ਹੋਰ ਰੰਗ ਦਾ ਲਿੱਤਾ ਸੀ।
ਪਹਿਲਾਂ ਉਹ ਲੈ ਕੇ ਗਏ ਸੀਗੇ।
ਜੀ ਹਾਂ, ਰਾਇਲ ਬਲੂ ਇੱਕ ਹੋਰ ਰੰਗ ਕਸਮੈਲਾ ਲਿੱਤਾ ਸੀ, ਉਹ ਸਿਉਂ ਕੀ ਦੇਖਣਾ ਸੀ ਵੀ ਕਿਵੇਂ ਸਿਉਂਤਾ ਜਾਂਦਾ ਵਾ।
ਉਹ ਵੀ ਉਹ ਨਹੀਂ ਵੈਸੇ ਪਾਇਆ ਉਹ ਸੋਹਣਾ ਲੱਗਦਾ ਆ।
Skin colour.
ਹਾਂਜੀ, ਸਕਿਨ ਕਲਰ ਉਹ ਪਾਇਆ ਤਾਂ ਸੋਹਣਾ ਲੱਗਦਾ ਆ।
ਸੋਹਣਾ ਲੱਗਦਾ।
ਤੇ ਇੱਕ ਵਾਈਟ ਲਿੱਤਾ ਨਾ।
ਤੇ ਕਾਫੀ ਜਾਣੇ ਪੁੱਛਦੇ ਹੁੰਦੇ ਆ ਤੁਸੀਂ ਚੋਲਿਆਂ ਦਾ ਕੱਪੜਾ ਕਿੱਥੋਂ ਲੈਂਦੇ ਹੈਗੇ। ਅਸੀਂ ਚੋਲਿਆਂ ਦਾ ਕੱਪੜਾ ਦੋਰਾਹੇ ਜੀਤ ਕਲੋਥ ਹਾਊਸ ਤੋਂ ਲੈ ਕੇ ਜਾਂਦੇ ਹੁੰਦੇ ਹੈਗੇ। ਤੇ ਸ਼ੁਰੂ ਤੋਂ ਹੀ ਜਦੋਂ ਦਾ ਵਿਆਹ ਹੋਇਆ, ਵਿਆਹ ਤੋਂ ਪਹਿਲਾਂ ਮਤਲਬ ਜਿਹੜੇ ਵਿਆਹ ਵਾਲੇ ਵੀ ਜਿਹੜੇ ਚੋਲੇ ਸਵਾਏ ਸੀਗੇ ਉਹ ਵੀ ਵੀਰੇ ਤੋਂ ਹੀ
ਸਾਰੇ ਥਾਨਾਂ ਦੇ
ਥਾਂ ਥਾਂ ਨਹੀਂ
ਲਏ ਸੀਗੇ।
ਥਾਨ ਤੋਂ ਹੀ ਲਏ ਸੀ।
ਜਾਂਦਾ ਹੁੰਦਾ ਮੋਸਟਲੀ।
ਸਾਰਾ ਥਾਂ ਹੀ ਜਾਂਦਾ ਹੁੰਦਾ ਆ। ਅਸੀਂ ਵੀਰੇ ਨੂੰ ਫੋਟੋ ਭੇਜ ਦਿੰਦੇ ਹੁੰਦੇ ਆ ਜਾਂ ਰੰਗ ਮਤਲਬ ਉੱਦਾਂ ਦੱਸ ਦਿੰਦੇ ਹੁੰਦੇ ਆ ਕਿ ਆਹ ਰੰਗ ਦਾ ਕੱਪੜਾ ਚਾਹੀਦਾ ਆ, ਤੇ ਵੀਰਾ ਜੇ ਭਾਵੇਂ ਕਿਤੋਂ ਮੰਗਾ ਕੇ ਦੇਣਾ ਪਵੇ, ਜ਼ਿਆਦਾਤਰ ਹੁੰਦਾ ਹੀ ਹੈਗਾ।
ਇਹ ਕਲਕੱਤੇ ਮਾਰਕੀਟ 'ਚ ਪੈ ਜਾਂਦੀ ਆ ਨਾ ਵੀਰੇ? ਹਾਂ, ਜਿਹੜੇ ਦੋਰਾਹੇ ਦੇ ਨੇੜੇ ਤੇੜੇ ਦੇ ਨੇ ਉਹਨਾਂ ਨੂੰ ਤਾਂ ਪਤਾ ਕਲਕੱਤਾ ਮਾਰਕੀਟ ਕਿੱਥੇ ਆ।
ਕਲਕੱਤਾ ਮਾਰਕੀਟ।
ਤੇ ਦੂਸਰਾ ਅਸੀਂ ਸੋਚਿਆ ਕਿ ਨਾਲੇ ਤੁਹਾਨੂੰ ਕੱਪੜਾ ਪਤਾ ਲੱਗ ਜੂਗਾ ਕਿ ਕਿੱਥੋਂ ਮਿਲਦਾ। ਬਾਕੀ ਵੀਰੇ ਦੇ ਜਿਹੜੇ ਪ੍ਰਾਈਸ ਆ ਉਹ ਬਹੁਤ ਸਹੀ ਹੁੰਦੇ ਆ, ਮਾਰਕੀਟ ਨਾਲੋਂ ਪ੍ਰਾਈਸ ਵੀ ਬਹੁਤ ਜ਼ਿਆਦਾ ਵਧੀਆ ਹੁੰਦੇ ਹੈਗੇ, ਤਾਂ ਹੀ ਤਾਂ ਹੀ ਅਸੀਂ ਆਉਣੇ ਹੈਗੇ।
ਤਾਂ ਹੀ ਅਸੀਂ ਆਉਂਦੇ ਆ। ਮੰਮੀ ਨੇ ਵੀ ਦਾਅ ਲਾ ਲਿਆ।
ਨਹੀਂ, ਕੱਪੜਾ ਵਧੀਆ ਹੁੰਦਾ।
ਕੱਪੜਾ ਵਧੀਆ ਹੁੰਦਾ ਸਾਰੇ ਚੋਲਿਆਂ ਦਾ ਕੱਪੜਾ ਸ਼ੁਰੂ ਤੋਂ
ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਆ ਵੀ ਬੁਰ ਆਉਂਦਾ, ਬੁਰ ਨਾ ਆਵੇ ਬਸ ਉਹ ਕੱਪੜਾ ਵਧੀਆ।
ਹੁਣ ਤੱਕ ਕੱਪੜੇ ਪਏ ਨੇ, ਉਹ ਮੋਟੇ ਹੋ ਗਏ ਕਰਕੇ ਉਹ ਮਤਲਬ ਵੀ ਚੋਲੇ ਨਹੀਂ ਪਏ ਹੈਗੇ, ਪਰ ਕੱਪੜਾ ਹਲੇ ਤੱਕ ਸਹੀ ਪਿਆ ਆ ਉਹਨਾਂ ਦਾ, ਨਾ ਰੰਗ ਖਰਾਬ ਹੋਇਆ।
ਪੈਂਦੇ ਨਹੀਂ, ਆਉਂਦੇ ਨਹੀਂ।
ਤੇ ਇੱਕ ਮੰਮੀ ਫਿਰ ਹੁਣ ਕਹਿੰਦੇ ਤੌਲੀਆ ਵੀ ਲੈ ਕੇ ਜਾਣਾ।
ਹੂੰ।
ਹਰੇਕ ਚੀਜ਼ ਵੀਰੇ ਦੀ ਦੁਕਾਨ ਤੇ ਆ ਕੇ ਮੰਮੀ ਵੀ ਨਾਲ ਦਾ ਲੱਗ ਦਵਾਉਣ ਮੈਨੂੰ ਆਏ ਸੀਗੇ, ਕਹਿੰਦੇ ਚੱਲ ਮੈਂ ਵੀ ਲਈ ਲੈਂਦੀ ਆ। ਸਾਰੇ ਘਰਾਂ 'ਚ ਹੀ ਹੁੰਦਾ, ਲਾਣੇਦਾਰ ਆਪ ਤਾਂ ਪੈਸਾ ਨਹੀਂ ਖਰਚਦੇ ਹੈਗੇ,
ਜੀ।
ਹਾਂ, ਆਹੀ ਲੈ ਲਓ ਡਰ ਕੇ।
ਮੰਮੀਆਂ ਲੈ ਕੇ ਜਾਂਦੀਆਂ ਨੇ। ਆਹੀ ਲੈ ਲੈਂਦੇ ਆ ਨਾ।
ਠੀਕ ਹੈ ਜੀ।
ਤੇ ਮੇਰਾ ਕੋਈ ਕੱਪੜਾ ਨਹੀਂ ਹੈਗਾ, ਮੈਂ ਹਾਲੇ ਤੱਕ ਕੋਈ ਕੱਪੜਾ ਨਹੀਂ ਲਿੱਤਾ ਐਤਕੀ।
ਹੂੰ।
ਤੁਸੀਂ ਆਹੀ ਸੀ ਨਾ,
ਮੈਂ ਇੱਕ ਪਹਿਲਾਂ ਵੀ ਲੈ ਗਈ, ਹੁਣ
ਹਾਂਜੀ, ਬਲੂ
ਤੁਸੀਂ ਨਖਰੇ ਮਾਰ ਰਹੇ ਹੋ, ਹੁਣ ਅਸੀਂ ਕੀ ਕਰੀਏ?
ਵੀ ਲੈ ਕੇ ਹੈਂ।
ਜਨਾਨੀਆਂ ਦੇ ਨਹੀਂ ਭਾਈ ਪੂਰੇ ਹੁੰਦੇ ਹੁੰਦੇ।
ਇਹਨਾਂ ਚਾਂਦੀ ਮੇਰੇ ਕੋਲ ਸਾਰੇ ਸਾਈਜ਼ ਹੈਗੇ ਨੇ, ਛੋਟਾ
ਤੁਸੀਂ ਲੈ ਹੀ ਨਹੀਂ ਰਹੇ, ਤੁਹਾਨੂੰ
ਅੱਛਾ, ਛੋਟੇ
ਛੋਟਾ,
ਲੋੜ ਬਹੁਤ ਆ।
ਅੱਛਾ, ਸਾਰੇ
ਬੜਾ, ਬੜਾ,
ਪਰ
ਸਾਈਜ਼ ਹੈਗੇ।
ਸਾਰੇ ਸਾਰੇ ਸਾਈਜ਼,
ਮੰਮੀ ਕਹਿੰਦੇ ਵੀ ਜੇ ਦੂਜੇ ਕੱਪੜੇ ਪਾਉਂਦੀ ਹੁੰਦੀ, ਫੈਂਸੀ ਕੱਪੜੇ।
ਸਾਰੇ ਹੀ ਵਧੀਆ। ਟਾਵਲ ਬਹੁਤ ਸੋਹਣਾ ਨੇ।
ਹਾਂ, ਇੱਕ ਸੂਟ ਦੇ ਵੀ ਨਹੀਂ ਇਹਦੇ ਤਾਂ ਸਿਲਾਈ ਸਲੂਈ ਪਾ ਕੇ ਇੱਕ ਸੂਟ ਮਸਾਂ ਹੀ ਬਣਨਾ ਵਿਚਾਰੀ ਦਾ।
ਹਾਂ
ਹੂੰ।
ਹਾਂ, ਇਹ ਕਿੰਨੇ ਤਿੰਨ
ਵਧੀਆ ਸਿੰਪਲ ਪਾਉਂਦੀਆਂ ਨਹੀਂ, ਇਹਨੇ ਆਪਣਾ ਉਹ ਕੱਢ ਦੇਣਾ ਸੀ ਦੁਬਾਰਾ, ਐਡੇ ਲੈਂਦੀ ਆ।
ਤਿੰਨ ਤਿੰਨ ਅੱਜ ਤਿੰਨ ਕਿ ਅੱਜ ਚਾਰ ਦਾ ਲਿੱਤਾ ਕੱਪੜਾ ਇਹਦਾ ਹਨਾ।
ਵੈਸੇ ਇਹਨਾਂ ਨੂੰ ਕਿਹਾ ਮੈਂ ਕਿਹਾ ਮੈਂ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਮੈਂ ਡੇਢ ਲੱਖ ਦੀ ਸ਼ਾਪਿੰਗ ਇੱਕ ਵਾਰ 'ਚ ਕਰੀ ਕਰਨੀ ਸੀਗੀ।
ਹਾਂ, ਇਹ ਤਾਂ ਆਰਾਮ ਨਾਲ ਕਰ ਦਿਆ ਕਰਨੀ ਸੀ, ਮੁੰਡੇ ਨੂੰ ਸਾਡੇ ਨੂੰ ਕਰ ਦਿੰਦੀ ਜਮਾਂ ਹੀ ਐਨ ਲੋਟ।
ਮੈਂ ਕਿਹਾ ਮੈਂ ਤਾਂ ਇੰਨੇ ਕੱਪੜੇ ਖਰੀਦਣੇ ਸੀਗੇ।
ਬਲੂ ਵਾਲੇ ਦਾ ਜਿਹਦੀ ਫੋਟੋ ਪਾਈ ਸੀ ਮੈਨੂੰ ਅੰਮ੍ਰਿਤਸਰ ਵਾਲੇ ਦਾ,
ਉਹ ਲੈ ਲਿਆ ਸੀਗਾ, ਉਹ ਉੱਥੋਂ ਮੰਗਾਇਆ ਸੀਗਾ ਬਠਿੰਡੇ ਤੋਂ।
ਉਹ ਫਿਰ ਬਠਿੰਡੇ ਤੋਂ ਮਿਲੇ ਸੀ।
ਕੀ ਰੇਟ ਮਿਲਿਆ?
ਉਹ ਤਾਂ ਗਿਜ਼ਾ ਕਾਟਨ ਸੀਗਾ।
ਵੈਸੇ ਤਾਂ ਮੈਂ ਜੁੱਤੀਆਂ ਪਾਉਂਦਾ ਨਹੀਂ ਹੈਗਾ, ਪਰ ਪਰਸੋਂ ਚੌਥੇ ਹੀ ਮੇਰਾ ਫਰੈਂਡ ਆਇਆ ਸੀਗਾ, ਉਹਦਾ ਵਿਆਹ ਵਾ, ਉਹ ਕਹਿੰਦਾ ਜੁੱਤੀਆਂ ਲੈਣੀਆਂ ਨੇ। ਸੋ ਮੈਂ ਘਰਦਿਆਂ ਨੂੰ ਪੁੱਛਿਆ, ਘਰਦੇ ਕਹਿੰਦੇ ਆਪਾਂ ਤਾਂ ਵੀ ਗੁਲਵੰਤ ਬੂਟ ਹਾਊਸ ਤੋਂ ਹੀ ਲੈਂਦੇ ਆ ਤੇ ਦੋਰਾਹੇ ਦੇ ਵਿੱਚ ਸਾਡੇ ਹਰੇਕ ਸਟਾਪ ਨੇ, ਸਾਨੂੰ ਹਮੇਸ਼ਾ ਅਸੀਂ ਉਰੇ ਹੀ ਆਉਂਦੇ ਆ। ਸਕੂਲ ਪੜ੍ਹਦੇ ਟਾਈਮ ਤੋਂ ਮੰਮੀ ਹੋਣੀ ਉਰੋਂ ਹੀ ਲੈ ਕੇ ਜਾਂਦੇ ਹੁੰਦੇ ਸੀ। ਸੋ ਮੈਂ ਜੁੱਤੀ ਤਾਂ ਲੈ ਲਈ, ਮੈਂ ਤਾਂ ਉਦਾਂ ਹੀ ਲੈ ਲਈ ਸੀ, ਮੈਂ ਤਾਂ ਲੈਣੀ ਵੀ ਨਹੀਂ ਸੀਗੀ। ਮੰਮੀ ਕਹਿੰਦੇ ਵੀ ਨਹੀਂ, ਹੁਣ ਵਧੀਆ ਚ ਲੈ ਜਾ, ਤੂੰ ਲੈਣੀ ਆ ਜੁੱਤੀ। ਤੇ ਉਦੋਂ ਮੈਂ ਇੱਕ ਹੋਰ ਸ਼ੋਅ ਦੇਖ ਕੇ ਗਿਆ ਸੀਗਾ ਕੈਂਪਸ ਦੇ, ਉਹ ਵੀ ਮੈਨੂੰ ਬਹੁਤ ਵਧੀਆ ਲੱਗੇ। ਤੇ ਮਹਿਕ ਨੇ ਚੱਪਲਾਂ ਲੈ ਲਈਆਂ ਸੀ, ਅੱਜ ਵੀ ਜੁੱਤੀਆਂ ਜਿਹੀਆਂ ਕਢਾਈ ਫਿਰਦੀ ਆ, ਮੰਮੀ ਵੀ ਦੇਖ ਰਹੇ ਨੇ। ਉਰੇ ਬੰਦੇ ਨੂੰ ਮੋਹ ਲੈਂਦੇ ਨੇ, ਚਾਹੇ ਜਿਹਾ ਸਮਾਨ ਕੱਢਦੇ ਨੇ, ਨਵੀਆਂ ਨਵੀਆਂ ਆਈਟਮਾਂ ਪਤਾ ਨਹੀਂ। ਅੱਜ ਉਹ ਇੰਨੀ ਸੋਹਣਾ ਜੁੱਤੀ ਕੱਢੀ, ਉਹਦਾ ਸੋਲ ਜੈਲ, ਕਿਹੜਾ ਸੋਲ ਸੀ?
ਯਾ ਦੱਸੋ ਜੀ।
ਜੈਲ ਸੋਲ ਸੀਗਾ। ਉਹ ਕੱਢ ਕੇ ਫਿਰ ਬੰਦੇ ਦਾ ਮਨ ਜਿਹਾ ਮੋਹਿਤ ਹੋ ਜਾਂਦਾ ਵਾ। ਇੱਕ ਮੈਂ ਸੱਚ ਉਹ ਲੈਣੇ ਆ, ਮੈਂ ਲਾਸਟ ਟਾਈਮ ਹਸ਼ ਪੱਪੀ ਤੇ ਲੈ ਕੇ ਗਿਆ ਸੀ ਉਹ ਸ਼ੂ, ਉਹ ਮੈਂ ਲੈਣੇ, ਉਹ ਮੇਰੇ ਖਰਾਬ ਹੋ ਗਏ।
ਹਾਂਜੀ ਹਾਂਜੀ।
ਪਾਣੀ ਆਇਆ ਸੀ ਜਦੋਂ, ਪਾਣੀ ਦੇ ਵਿੱਚ ਰੁੜ ਗਏ ਸੀ, ਖਰਾਬ ਹੋ ਗਏ ਸੀਗੇ।
ਨਹੀਂ, ਬਹੁਤ ਸੇਲ ਹੈ, ਬਹੁਤ ਸ਼ਾਨਦਾਰ ਹੈ, ਕੁਆਲਿਟੀ ਬਹੁਤ ਵਧੀਆ ਹੈ।
ਹਾਂਜੀ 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 ਪਰ ਇਹ ਕਰਦੇ ਕਹਿੰਦੇ ਨਹੀਂ, ਇਹ ਤਾਂ ਹੋਰ ਵਧੀਆ ਜਿਹੀ ਲੱਗਣੀ ਤੇ ਜੁੱਤੀ।
ਹੂੰ।
ਮੈਂ ਜੁੱਤੀ ਦਾ ਬੜਾ ਸ਼ੌਕੀਨ ਨਹੀਂ ਹੈਗਾ। ਇੱਕ ਵਾਰ ਤੁਸੀਂ ਮਾੜੀ ਜਿਹੀ ਲੋਕੇਸ਼ਨ ਦੱਸ ਦਿਓ ਕਿੱਥੇ ਆ, ਜੇ ਕਿਸੇ ਨੇ ਆਉਣਾ ਹੋਵੇ।
ਦੋਰਾਹਾ ਜੀ, ਮੇਨ ਬਾਜ਼ਾਰ ਦੋਰਾਹਾ ਜੀ।
ਉਹ ਪਤਾ ਕੀ ਆ, ਪਤਾ ਨਹੀਂ ਲੱਗਦੀ ਹੈਗੀ, ਆਪਾਂ ਤਾਂ ਲੋਕਲ, ਆਪਾਂ ਨੂੰ ਪਤਾ ਲੱਗ ਜਾਂਦਾ।
ਅੱਛਾ, ਆਈ ਸੀ ਬੈਂਕ ਦੇ ਸਾਹਮਣੇ। ਹਾਂ, ਹਾਂਜੀ
ਹਾਂ, ਬੈਂਕ ਦੇ ਸਾਹਮਣੇ ਆ ਜੀ ਗੁਲਵੰਤ ਬੂਟ ਹਾਊਸ, ਤੁਸੀਂ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਹੋ। ਅਸੀਂ ਵੀ ਹੁਣ ਲੈਂਦੇ ਆ ਜੁੱਤੀਆਂ ਜਾਤੀਆਂ।
ਹਾਂ ਹਾਂ ਹਾਂਜੀ ਹਾਂਜੀ ਹਾਂ।
ਸਾਰੇ ਦੋਰਾਹੇ ਚੋਂ ਵੈਸੇ ਜੁੱਤੀ ਇਹਨਾਂ ਦੀ ਵਧੀਆ ਹੁੰਦੀ ਆ, ਭਾਵੇਂ ਕਿਸੇ ਨੂੰ ਤਕਲੀਫ ਹੋਵੇ।
ਡੈਡੀ ਵੀ ਹਮੇਸ਼ਾ ਕਹਿੰਦੇ ਨੇ ਉੱਥੇ ਲੈ ਕੇ ਚਲੋ, ਆਪਾਂ ਕਿਸੇ ਨੂੰ ਨਹੀਂ ਕਹਦੇ ਹੈਗੇ।
ਮੈਨੂੰ ਕਈ ਲੋਕ ਆਉਂਦੇ ਨੇ, ਕਹਿੰਦੇ ਮਹਿੰਗੇ ਨੇ, ਮੈਂ ਕਹਿੰਦੀ ਵੀ ਜੁੱਤੀ ਵੀ ਵਧੀਆ।
ਹੂੰ।
ਉਹ ਸਾਡੇ ਜਿੰਨੇ ਤੁਸੀਂ ਕਿਸੇ ਦੀ ਵੀਡੀਓ ਬਣਾਉਂਦੇ ਆ ਨਾ, ਤਾਂ ਉਹ ਕਹਿੰਦੇ ਨੇ ਜੀ ਮਹਿੰਗੇ ਨੇ, ਵੀ ਉਹ
ਕੰਪਨੀ ਤੇ ਉਹੀ ਆ ਨਾ, ਚੱਲਣ ਦੀ ਗੱਲ ਆ।
ਪਰ ਇਹ
ਚੀਜ਼ ਦਾ ਫਰਕ ਹੈ।
ਉਹ ਦੱਸ ਕੇ ਗਏ ਸੀਗੇ, ਡਾਕਟਰ ਨੇ ਲਿਖੀ ਸੀ
ਨਹੀਂ ਨਹੀਂ, ਸਸਤਾ ਮਾਲ ਤਾਂ ਹਰ ਦੁਕਾਨ ਤੇ ਮਿਲ ਜਾਂਦਾ ਹੈ,
ਹਾਂਜੀ।
ਜੁੱਤੀ, ਦੇਖੋ ਜੀ ਉਹਨਾਂ ਤੋਂ ਕਿਤੋਂ ਨਹੀਂ ਮਿਲੀ ਹੈਗੀ ਸਾਨੂੰ।
ਕੁਆਲਿਟੀ ਨਹੀਂ ਮਿਲਦੀ ਹੈਗੀ। ਤੇ ਦੂਜੀ
ਹੂੰ ਹੂੰ
ਅੱਜ ਫਿਰ ਪਹਿਲੀ ਵਾਰ ਮਾਲ ਮਿਲਿਆ ਜੀ
ਗੱਲ ਹੈ, ਸਾਡੇ ਰੇਟ ਜੈਨੂਅਨ ਰੱਖੇ ਨੇ। ਹੁਣ ਸਾਡੇ ਆਹ ਜਿਹੜੀ
ਜੈਨੂਅਨ ਨੇ। ਹਾਂਜੀ
ਜੈਲ ਸੋਲ ਦਾ।
ਜੁੱਤੀ ਹੈ, ਇਹਦਾ ਰੇਟ ਤੁਹਾਨੂੰ ਮੈਂ ਦੱਸਿਆ ਸਿਰਫ ਬਾਰਾਂ ਸੌ ਰੁਪਈਆ।
ਇਹ ਆਮ ਜੈਲ ਸੋਲ ਵਾਲਾ ਮਿਲਦਾ ਹੀ ਨਹੀਂ ਹੈਗਾ ਕਿਸੇ।
ਉੱਦਾਂ ਹੀ ਉਹਦਾ ਪੱਚੀ ਛੱਬੀ ਸੌ ਰੇਟ ਹੈ ਜੁੱਤੀ ਦਾ ਇਹਦਾ ਬਾਜ਼ਾਰ 'ਚ।
ਹਾਂਜੀ, ਜਿਹੜੀ ਤੁਸੀਂ ਕਹਿੰਦੇ ਹੋ ਸੋਲ ਵਾਲੀ ਆ ਨਾ ਦੂਜੀ।
ਹਾਂ ਹਾਂ, ਬ੍ਰਾਂਡ ਦੀ ਜੁੱਤੀ ਪੱਚੀ ਛੱਬੀ ਸੌ ਪ੍ਰਾਈਸ ਹੈ, ਬਾਰਾਂ ਸੌ ਅੱਧਾ ਰੇਟ ਤੇ ਵੇਚ ਰਹੇ ਹਾਂ ਅਸੀਂ।
ਹੂੰ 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 ਹੂੰ
ਹੁਣ ਕਿਸੇ ਨੇ ਲੈਣੀ ਪੰਜ ਸੌ, ਫਿਰ ਉਹਦਾ ਔਖਾ ਲੱਗਦਾ। ਸਾਡੇ ਕੋਲ ਵੈਰਾਈਟੀ ਸਾਰੀ ਰੱਖੀ ਉੱਪਰ ਤੱਕ ਵੈਰਾਈਟੀ। ਹਾਂਜੀ ਹਾਂ ਹਾਂਜੀ, ਉਹ ਉਹ ਜਿਹੀ ਕੁਆਲਿਟੀ ਹੈ ਜੀ।
ਹਾਂਜੀ ਹਾਂਜੀ ਉਹ ਇੱਕ ਹੁੰਦਾ ਅੱਜ ਕੱਲ੍ਹ ਵੀ ਚਾਰ ਸੌ ਚ ਪੰਜ ਸੌ ਚ ਸ਼ੂ, ਪਰ ਫਿਰ ਉਹ ਚੱਲਦੇ ਵੀ ਉਹਨਾਂ ਕੁ ਤਾਂ ਹੀ ਨੇ। ਹਾਂਜੀ ਹਾਂਜੀ।
ਮਨਪ੍ਰੀਤ ਤਾਂ ਫਿਰ ਛੋਟੀ ਕਰਕੇ ਉੱਚੀ ਲਵਾਉਣੀ ਆ।
ਆਹ ਮੈਨੂੰ ਉਰੇ ਸਭ ਤੋਂ ਵਧੀਆ ਚੀਜ਼ ਲੱਗਦੀ ਹੁੰਦੀ ਆ, ਜਿਹੜੀ ਚੀਜ਼ ਮੈਂ ਕਹਿੰਦਾ ਰੱਬ ਮੁਰਾਦ ਮੰਗਦਾ ਪੂਰੀ ਕਰ ਦਿੰਦਾ, ਜਿਹੜੀ ਤੁਸੀਂ ਆਈਟਮ ਕਹਿੰਦੇ ਹੋ ਉਹ ਕੱਢ ਦਿੰਦੇ ਨੇ।
ਹੂੰ। ਲਓ ਜੀ।
ਹੁਣ ਪਹੁੰਚੇ ਜੀ ਆਪਾਂ ਵੈਕਟਰ ਵੀਰੇ ਕੋਲ। ਇੱਕ ਬਹੁਤ ਵੱਡੀ ਪ੍ਰੋਬਲਮ ਸੀਗੀ ਜਿਹਦਾ ਹੁਣ ਨਵਾਂ ਸੋਲੂਸ਼ਨ ਕੀਤਾ ਵਾ ਵੀਰੇ ਨੇ। ਬਹੁਤ ਮੈਸੇਜ ਆਉਂਦੇ ਸੀ ਵੀ ਦੁਕਾਨ ਕਿੱਥੇ ਆ, ਕਿਵੇਂ ਕੰਟੈਕਟ ਕਰੀਏ। ਹੁਣ ਵੀਰੇ ਉਹਨਾਂ ਨੇ ਬਣਾਇਆ ਇੰਸਟਾਗ੍ਰਾਮ ਪੇਜ। ਕੀ ਨਾਮ ਰੱਖਿਆ ਵੀਰੇ?
ਵੈਕਟਰ ਕਰੋਕਰੀ ਦੋਰਾਹਾ ਜੀ।
ਤੁਸੀਂ ਉੱਥੇ ਜਾ ਕੇ ਪੇਜ ਨੂੰ ਫੋਲੋ ਕਰ ਲਿਓ। ਤੇ ਉਹ ਪੇਜ ਕਾਹਦੇ ਵਾਸਤੇ ਬਣਾਇਆ ਵੀਰੇ?
ਇਹ ਪੇਜ ਹੈ ਜੀ, ਹੁਣ ਸਾਨੂੰ ਜਿਵੇਂ ਵੀ ਸਾਨੂੰ ਡਿਮਾਂਡ ਆਈ ਸੀ ਇਸ ਚੀਜ਼ ਦੀ ਵੀ ਸਾਡਾ ਆਪਣਾ ਅੱਜ ਤੱਕ ਕੋਈ ਪੇਜ ਹੀ ਨਹੀਂ ਤਿਆਰ ਕੀਤਾ ਸੀ।
ਓਕੇ,
ਉਰੇ ਜਿੰਨਾ ਕਸਟਮਰ ਆਉਂਦਾ ਸੀ ਇੱਥੇ ਆ ਕੇ ਭੁਗਤਦੇ ਸਾਰੇ ਲੋਕਲ ਸੀ, ਚਲੋ ਜਿੱਥੋਂ ਮਾੜਾ ਮੋਟਾ ਨੇੜੇ ਤੇੜੇ।
ਲੋਕਲ ਹੀ ਸੀਗਾ ਜਿਵੇਂ ਉਹ।
ਪਰ ਹੁਣ ਤੁਹਾਡੇ ਜਦੋਂ ਤੁਸੀਂ ਅਟੈਚ ਹੋਏ, ਜਦੋਂ ਤੁਸੀਂ ਇੱਥੇ ਆਏ, ਆ ਕੇ ਇੱਕ ਦੋ ਵੀਡੀਓ ਪਈਆਂ ਨੇ, ਖਾਸ ਕਰ ਜਦੋਂ ਦੀਵਾਲੀ ਤੇ ਤੁਸੀਂ ਆਹ ਵੀਡੀਓ ਪਾਈ, ਤਾਂ ਸਾਨੂੰ ਸਾਨੂੰ ਕੋਈ ਕੰਟਰੀਆਂ ਦੇ ਨਾਮ ਵੀ ਨਹੀਂ ਪਤਾ ਇੰਨੀਆਂ ਦੇ ਤਾਂ, ਵੀ ਜਿੱਥੋਂ ਜਿੱਥੋਂ ਲੋਕਾਂ ਨੇ ਸਾਨੂੰ ਕਾਲ ਕੀਤੀ ਔਰ ਜਿੱਥੋਂ ਕੋਈ ਸ਼ਹਿਰਾਂ ਪਿੰਡਾਂ ਦੇ ਨਾਂ ਨਹੀਂ ਪਤਾ ਵੀ ਜਿੱਥੋਂ ਜਿੱਥੋਂ ਸਾਡੇ ਕੋਲੇ ਲੋਕ ਆਏ, ਆ ਕੇ ਉਹਨਾਂ ਨੇ ਸਾਨੂੰ ਮਤਲਬ ਇੰਨਾ ਕੁ ਮਾਣ ਦਿੱਤਾ ਵੀ ਇਹ ਵੀਡੀਓ ਦੇ ਚੱਕਰ 'ਚ ਵੀ ਸਾਡੇ ਕੋਲ ਇੱਥੇ ਤੱਕ ਪਹੁੰਚੇ ਔਰ ਹਰ ਚੀਜ਼ ਨੂੰ ਪਰਚੇਜ਼ ਕੀਤਾ ਜਿਹੜੀ ਉਹ 'ਚ ਪਾਈ ਤੇ ਉਸ ਤੋਂ ਇਲਾਵਾ ਵੀ।
ਹਾਂਜੀ
ਤੇ ਹੁਣ ਇਹ ਪੇਜ ਇਸੇ ਲਈ ਬਣਾਇਆ ਵੀ ਉਹ ਪੇਜ ਤੇ ਸਾਨੂੰ ਸਪੈਸ਼ਲ ਹੁਣ ਅਸੀਂ ਚਾਰ ਕੁ ਦਿਨ ਤੋਂ ਪੇਜ ਬਣਾਇਆ ਇਹ, ਉਹਦੇ ਨਾਲ ਵੀ ਥੋੜ੍ਹੇ ਬਹੁਤੇ ਲੋਕ ਸਾਡੇ ਨਾਲ ਇੱਥੋਂ ਲੋਕਲ ਟਾਈਪ 'ਚ ਜੁੜ ਰਹੇ ਨੇ।
ਹਾਂਜੀ ਹਾਂਜੀ
ਪਰ ਸਾਨੂੰ ਜਿਹੜੀ ਪ੍ਰੋਬਲਮ ਮੇਨ ਸੀਗੀ, ਜਿਹੜੇ ਬਾਹਰੋਂ ਕਾਲਾਂ ਆਈਆਂ ਉਹ ਅਟੈਂਡ ਨਹੀਂ ਕਰ ਹੋਏ, ਉਹ ਚੀਜ਼ ਨੂੰ ਹੁਣ ਅਸੀਂ ਦੁਬਾਰਾ ਅਸੀਂ ਸ਼ੁਰੂ ਕੀਤਾ, ਇਸੇ ਕਰਕੇ ਵੈਕਟਰ ਕਰੋਕਰੀ ਦੋਰਾਹਾ ਦੇ ਨਾਂ ਤੇ ਪੇਜ ਕੀਤਾ ਆਪਾਂ।
ਹੂੰ ਹੂੰ ਹੂੰ
ਹੁਣ ਇਹਨੂੰ ਤੁਸੀਂ ਪਲੀਜ਼ ਸਾਰੇ ਫੋਲੋ ਕਰਿਓ ਤੇ ਸ਼ੇਅਰ ਕਰਿਓ ਤਾਂ ਕਿ ਆਪਾਂ ਇਹਨਾਂ ਤੇ ਤੁਹਾਨੂੰ ਰੋਜ਼ ਨਵੀਂ ਅਪਡੇਟ ਦੇ
ਹੂੰ ਤੇ ਜਿਹੜਾ ਵੀ ਤੁਹਾਡਾ ਸਵਾਲ ਹੋ ਕੀ ਲੈਣਾ ਕੀ ਨਹੀਂ ਲੈਣਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਹਲੇ ਤੱਕ ਵੀ ਮੈਨੂੰ ਮੈਸੇਜ ਆਉਂਦੇ ਨੇ, ਹਲੇ ਵੀ ਉਹ ਇੰਸਟਾ ਵਾਲੀ ਰੀਲ ਤੇ ਵੀ ਕਮੈਂਟ ਆ ਰਹੇ ਆ ਵੀ ਦੁਕਾਨ ਕਿੱਥੇ ਆ, ਆਨਲਾਈਨ ਭੇਜ ਦੋਗੇ।
ਕਰ ਸਕਦੇ ਹੋ ਜੀ।
ਉਹਦੇ ਕਰਕੇ ਪੇਜ ਬਣਾਇਆ ਹੈ। ਜੇ ਤੁਸੀਂ ਕੁਝ ਵੀ ਆਨਲਾਈਨ ਮੰਗਾਉਣਾ ਆ, ਉਦੋਂ ਦੀਵਾਲੀ ਕਰਕੇ ਨਹੀਂ ਸੀ ਭੇਜ ਸਕੇ, ਹੁਣ ਤੁਸੀਂ ਮੰਗਾ ਸਕਦੇ।
ਤੇ ਵੀਰੇ ਫਿਰ ਹੁਣ ਡੀਲਾਂ ਵੀ ਲਾ ਦਿਓ ਯਾਰ ਜੇ ਪੇਜ ਬਣਾਇਆ।
ਡੀਲਾਂ ਵੀ ਇਹਨਾਂ ਲਈ ਜ਼ਰੂਰ ਲਾਵਾਂਗੇ ਸਾਰੇ ਕਸਟਮਰਾਂ ਲਈ। ਸਾਡੇ ਵੱਲੋਂ ਤਾਂ ਕੋਈ ਵੀ ਚੀਜ਼ ਤੇ ਐ ਫਿੰਗਰ ਹੱਥ ਰੱਖ ਦੇਣ, ਅਸੀਂ ਉਹ ਡੀਲ ਹੈ ਉਹਨਾਂ ਲਈ। ਤੁਸੀਂ ਸਾਨੂੰ ਉਹ ਕਹਿਣਗੇ ਤਾਂ ਇੱਥੇ ਦੀ ਇੰਨਾ ਤਾਂ ਇੰਨਾ, ਸਾਨੂੰ ਕੋਈ ਦੇਖੋ ਉੱਪਰੋਂ ਕੋਈ ਪ੍ਰੈਸ਼ਰ ਨਹੀਂ ਵੀ ਉਹ ਚੀਜ਼ ਉਹਨੇ ਦੀ ਉਹ ਵੇਚਣੀ ਆ।
ਠੀਕ ਆ। ਹੂੰ ਹੂੰ ਹੂੰ
ਸਾਡੇ ਲਈ ਤਾਂ ਖੁਸ਼ੀ ਵਾਲੀ ਗੱਲ ਆ ਵੀ ਸਾਡੇ ਤੱਕ ਕੋਈ ਕਸਟਮਰ ਪਹੁੰਚ ਰਿਹਾ, ਇੱਕ ਮਾਣ ਹੋ ਜਾਂਦਾ ਹੈ।
ਹੂੰ ਹਾਂਜੀ।
ਉਹ ਚੀਜ਼ ਨੂੰ ਆਪਾਂ ਜ਼ਰੂਰ ਮੰਨਾਂਗੇ। ਡੀਲਾਂ ਸਾਡੇ ਕੋਲ ਤਿਆਰ ਨੇ ਜੀ ਉਦਾਂ ਹੀ ਫੇਰ ਇੱਕ ਤਾਂ ਜੋ ਦੀਵਾਲੀ ਤੇ ਸੀ ਉਹ, ਤੇ ਨਾਲ ਕੁਝ ਆਈਟਮਾਂ ਅਸੀਂ ਹੋਰ ਐਡ ਕੀਤੀਆਂ ਨੇ ਮੌਸਮ ਦੇ ਹਿਸਾਬ ਨਾਲ।
ਹੂੰ ਜਿਨ੍ਹਾਂ ਨੇ ਤੁਸੀਂ ਇੰਸਟਾਗ੍ਰਾਮ ਤੇ ਚੈੱਕ ਕਰ ਲਿਓ ਤੇ ਤੁਹਾਨੂੰ ਸਾਰੀਆਂ ਡੀਲਾਂ ਪਤਾ ਲੱਗ ਜਾਣਗੀਆਂ।
ਸਾਰੀਆਂ ਆਉਣਗੀਆਂ ਜੀ ਡੇਲੀ, ਤੁਹਾਨੂੰ ਨਵੀਂ ਅਪਡੇਟ, ਨਵੀਆਂ ਆਈਟਮਾਂ, ਸਭ ਕੁਝ ਤੁਹਾਨੂੰ ਇੰਸਟਾਗ੍ਰਾਮ ਤੇ ਰੋਜ਼ ਮਿਲਿਆ ਕਰੂਗਾ।
ਤੇ ਅੱਜ ਡੈਡੀ ਵੀ ਲਾਂਭਾ ਦੇ ਕੇ ਗਏ ਨੇ ਮੈਨੂੰ ਲੱਗਦਾ ਵੀਰੇ ਨੂੰ ਆਏ ਸੀ।
ਹਾਂ, ਮੈਨੂੰ ਫੋਨ
ਹਾਂ ਜੀ, ਹਾਂ ਜੀ, ਹਾਂ, ਉਹ ਅਸੀਂ ਪੈਕ ਕਰਤਾ ਉਹਨਾਂ ਲਈ।
ਮੰਮੀ
ਉਹ ਮੈਨੂੰ ਉਹ ਚੱਕੀ ਤੇ ਮਿਲੇ ਸੀ ਤੇ ਉੱਥੇ ਉਹ ਮਸਾਲੇ ਪਿਸਾ ਰਹੇ ਸੀ, ਕਹਿੰਦੇ ਬਈ ਮਸਾਲੇ ਪੀਸ ਕੇ ਜਿੱਥੇ ਲੈ ਕੇ ਜਾਂਦੇ ਆ ਘਰੇ ਉਹੀ ਫਿਰ ਕਰਦੇ ਆ ਟੇਸਟ।
ਕਰਦਾ। ਅੱਛਾ ਹਾਂਜੀ ਹਾਂ,
ਕਹਿੰਦੇ ਭਾਈ ਹੁਣ ਰਿਸ਼ਤੇਦਾਰ ਆਏ ਹੋਏ ਸੀ ਵੀ ਮੇਰੇ ਦਾ ਪੈਗ ਲਾਉਣਾ ਹੀ ਔਖਾ ਹੋ ਗਿਆ,
ਮੈਨੂੰ ਫੋਨ 'ਚ ਸੁਣਦਾ ਸੀ।
ਗਲਾਸ ਨਹੀਂ ਹੈਗਾ।
ਵੀ ਮੈਂ ਤਾਂ ਫਿਰ ਵੜਕ ਮਾਰੀ ਤੇਰੇ ਨਾਂ ਤੇ, ਭਾਈ ਮੇਰੇ ਗਲਾਸ ਨਹੀਂ ਦਿੱਤੇ। ਹੁਣ ਉਹ ਗਲਾਸ ਅਸੀਂ ਬਹੁਤ ਵਧੀਆ ਤਰੀਕੇ ਵਾਲੇ ਕੱਢ ਕੇ ਰੱਖੇ ਨੇ ਉਹਨਾਂ ਲਈ ਸਪੈਸ਼ਲ, ਉਹ ਤੁਸੀਂ ਲੈ ਕੇ ਜਾਇਓ।
ਅੱਛਾ ਠੀਕ ਠੀਕ ਹੈ, ਉਹ ਠੀਕ ਆ ਵੀਰੇ, ਠੀਕ ਆ
ਮੈਨੂੰ ਲਾਂਭਾ ਮਿਲਿਆ ਅੱਜ। ਅੱਜ ਮੈਨੂੰ ਅੰਕਲ ਜੀ ਮੈਂ ਉੱਥੇ ਮਿਲੇ ਸੀ ਚੱਕੀ ਤੇ, ਉਹ ਕਹਿੰਦੇ ਮੇਰੇ ਤੂੰ ਗਲਾਸਾਂ ਦਾ ਸੈੱਟ ਨਹੀਂ ਭੇਜਿਆ ਇੱਕ ਵੀ, ਬਾਕੀ ਸਾਰਾ ਕੁਝ ਕਰੀ ਜਾਂਦਾ। ਹੁਣ ਆ ਉਹਨਾਂ ਲਈ ਇੱਕ ਉਹਨਾਂ ਤੋਂ ਹੀ ਖਿਲਾਇਓ ਗਿਫਟ ਇਹ, ਮੈਨੂੰ ਮਾੜਾ ਜਿਹਾ ਫੋਟੋ ਪਾ ਦਿਓ, ਇਹ ਉਹਨਾਂ ਦਾ ਗਿਫਟ ਆ ਵੀ ਅੱਜ ਹੁਣ ਨਜ਼ਾਰੇ ਇਹਨਾਂ ਨੂੰ ਓਪਨ ਕਰ ਦੇਣ, ਇਹਦੀ ਸ਼ਾਮ ਨੂੰ ਓਪਨਿੰਗ ਹੋ ਜਾਵੇ ਗਲਾਸਾਂ ਦੀ।
ਠੀਕ ਆ। ਡੈਡੀ ਦਾ ਗਿਫਟ ਰਹਿ ਗਿਆ ਸੀਗਾ।
ਪਤਾ ਕੀ ਹੈ,
ਡੈਡੀ ਕਹਿੰਦੇ
ਹਾਂਜੀ
ਉਦਣ ਉਹਨਾਂ ਨੂੰ ਮਿਲਟਰੀ ਵਾਲਿਆਂ ਨੇ ਚਾਰ ਗਲਾਸ ਦਿੱਤੇ ਬੋਤਲਾਂ ਨਾਲ, ਕਹਿੰਦੇ ਤੁਹਾਡੇ ਵੈਕਟਰ ਨਾਲੋਂ ਤਾਂ ਮੇਰਾ ਉਹੀ ਚੰਗਾ।
ਦੱਸਦੇ ਸੀ, ਕਹਿੰਦੇ ਮੈਨੂੰ ਉਹ ਪਤਾ ਨਹੀਂ ਕਿਹੜੀ ਕਹਿੰਦੇ ਸੀ ਅਠਾਰਾਂ ਸੌ ਪਝੱਤਰ
ਉੱਨੀ
ਆਹੋ,
ਉੱਨੀ ਸੌ ਉੱਨੀ
ਹਾਂ ਉੱਨੀ ਸੌ ਪੈਂਹਠ ਤਰੇਹਠ ਪਤਾ
ਉੱਨੀ ਸੌ
ਉੱਨੀ ਸੌ
ਨਹੀਂ ਪੈਂਹਠ।
ਪੈਂਹਠ ਦੀ।
ਤਰੇਹਠ ਪੈਂਹਠ ਬੋਤਲ ਲਈ, ਕਹਿੰਦੇ ਚਾਰ ਗਲਾਸ ਆ ਗਏ।
ਹਾਂ, ਚਾਰ ਗਲਾਸ ਮਿਲੇ।
ਕਹਿੰਦੇ ਤੇਰੇ ਤੋਂ ਇੰਨਾ ਸਮਾਨ ਲੈ ਜੰਨੇ, ਤੂੰ ਸਾਨੂੰ ਕੀ ਗਿਫਟ ਦਿੰਦਾ। ਹੁਣ ਆ ਉਹਨਾਂ ਤੋਂ ਖਿਲਾ ਦਿਓ ਗਿਫਟ ਫਿਰ ਅੱਜ ਜਾ ਕੇ।
ਠੀਕ ਆ ਜੀ, thank you.
ਠੀਕ ਹੈ ਜੀ, Okay ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤਰਾ।
ਚਾਰ ਜੋੜੀਆਂ ਲਿਆਂਦੀਆਂ ਨੇ ਜੀ ਆਪਾਂ, ਡੈਡੀ ਜੀ ਦੇ ਵੀ ਲਿਆਉਣੇ ਸੀ ਪਰ ਸਾਈਜ਼ ਕਰਕੇ ਨਹੀਂ ਲਿਆਂਦੇ ਹੈਗੇ।
ਸਿੰਘ ਸਾਹਿਬ ਦੇ ਵੀ ਦੋ ਜੋੜੇ ਰਹਿ ਗਏ ਹਲੇ, ਇੱਕ ਸੱਚ ਮੇਰਾ ਰਹਿ ਗਿਆ, ਦੋ ਜੋੜੇ ਉਹਨਾਂ ਕੋਲ ਰਹਿ ਗਏ।
ਇੱਕ ਇੱਕ ਤਾਂ ਆਹ ਜੁੱਤੀ ਲਿਆਂਦੀ ਕੱਲ, ਸੇਮ ਹੀ ਸੀਗੀ, ਪਰ ਉਹ ਕਹਿੰਦੇ ਵੀ ਜਿਹੜੇ ਇਹਦਾ ਨਾਮ ਕੀ ਆ, ਵੀ ਜਿਹੜੀ ਆ ਬਿਗ ਬੂਨ ਆ ਇਹ ਓਰੀਜਨਲ ਵਾਲੇ ਬੂਨ ਹੀ ਆ। ਹਾਂ ਇਹ ਓਰੀਜਨਲ ਆ, ਜਿਹੜੀ ਕੱਲ ਮੈਂ ਲੈ ਕੇ ਆਇਆ ਸੀ ਉਹ ਤੋਂ ਇਹ ਤੋਂ ਕਾਪੀ ਬਣਾਈ ਆ, ਉਹ ਹਲਕੀ ਆ ਤੇ ਕੰਫਰਟੇਬਲ ਘੱਟ ਆ।
ਪੁੱਤ ਮੇਰੇ ਆ, ਇਹ ਦੱਸ ਵੀ ਮੇਰੀ ਨੂੰਹ ਨੇ ਜ਼ੋਰ ਪਾਇਆ ਵੀ ਜੁੱਤੀ ਉਹ ਆਹਾ ਲੈਣੀ ਆ, ਉਹ ਨਹੀਂ ਲੈਣੀ, ਉਹ ਹਲਕੀ ਲੈ ਜੀ।
ਮੰਮੀ ਤੇ
ਮੰਮੀ ਆਉਂਦੇ ਨੂੰ ਕਹਿਤਾ ਸੀ।
ਹਾਂ,
ਮੈਂ ਤਾਂ ਉੱਥੇ ਹੀ ਬਹੁਤ ਰੌਲਾ ਪਾਇਆ ਸੀਗਾ, ਇਹ ਨਹੀਂ ਮੰਨੇ, ਤੁਹਾਡੀ ਮੰਨ ਲਈ ਇਹਨਾਂ ਨੇ।
ਇਹ ਇੱਕ ਤਾਂ ਇਹ ਲਿਆਂਦੀ ਆ, ਇੱਕ ਲਿਆਂਦੀ ਆ ਇਹ ਵਾਲੀ,
ਵੀ ਬਹੁਤ ਸੋਹਣੀ।
ਇਹ ਬਹੁਤ ਜ਼ਿਆਦਾ ਹੀ ਕੰਫਰਟੇਬਲ ਆ। ਜਿਹੜਾ ਇਹਦਾ ਵੱਡਾ ਸਾਈਜ਼ ਸੀਗਾ ਉਹ ਤਾਂ ਮੇਰੇ ਥੋੜਾ ਜਿਹਾ ਲੂਜ਼ ਸੀ, ਪਰ ਇਹਨਾਂ ਜ਼ਿਆਦਾ ਕੰਫਰਟੇਬਲ ਸੀਗਾ। ਮੈਂ ਕਿਹਾ ਪਰ ਬਾਅਦ ਚੋਂ ਜਦੋਂ ਆਪਾਂ ਪਾਉਂਦੇ ਆ ਸ਼ੂ ਲੂਜ਼ ਹੀ ਹੋ ਜਾਂਦੇ ਨੇ, ਬਾਹਲੀ ਜ਼ਿਆਦਾ ਵਧੀਆ।
ਇਹ ਠੀਕ ਹੈ, ਪੈ ਰਹੀ ਵਧੀਆ।
ਹਾਂ ਜਮੇ ਰਿਲੈਕਸ, ਐ ਵਧੀਆ,
ਇੱਕ ਇੱਕ ਤਾਂ ਇਹ ਢੱਕ ਕੇ ਰੱਖਦੀ ਆ ਸਾਰਾ ਪੈਰ, ਗ੍ਰਿਪ।
ਗ੍ਰਿਪ ਬਹੁਤ ਵਧੀਆ ਬਣਾਉਂਦੀ ਆ।
ਮੈਂ ਇਹਨੂੰ ਅੱਧੀ ਪਾਉਣ ਦਾ ਹੈਗਾ ਉਹ, ਨਾਲੇ ਮੇਰੇ ਪੈਰ ਵੀ ਕਾਲੇ ਨੇ।
ਬਾਕੀ ਮੈਨੂੰ ਲੱਗਦਾ ਆਹ ਲਿਆਂਦੇ ਨੇ ਮੰਮੀ ਤੇ ਮਹਿਕ ਨੇ।
ਓਏ ਸ਼ਾਬਾਸ਼।
ਜੁੱਤੀਆਂ, ਪੰਜਾਬੀ ਜੁੱਤੀਆਂ ਇਹਨਾਂ ਦੀਆਂ।
ਉਹ ਚੱਪਲ ਲਿਆਂਦੀ ਆ।
ਸਾਡੀ ਜੁੱਤੀ ਤਾਂ ਦਿਖਾਈ ਕਿਤੇ।
ਅੱਛਾ, ਇੱਕ ਚੱਪਲਾਂ ਨੇ, ਇੱਕ ਜੁੱਤੀ ਹੈ। ਐਡਵਾਂਟੇਜ ਇਹ ਆ ਵੀ
ਹਜੇ ਮੇਰੀ ਉਹ ਸਲੀਪਰ ਜੇ ਮਿਲੇ ਨਹੀਂ ਹੈਗੇ ਉਹਨਾਂ ਦੇ।
ਸਾਈਜ਼ ਦੋਨਾਂ ਦੇ ਸੇਮ ਆ ਜਾਂਦਾ ਵਾ।
ਮੈਂ ਕਿਹਾ ਸੀਗਾ ਮੇਰੀ ਜੁੱਤੀ ਵੀ ਉਹ ਲਿਆਇਓ, ਆਹ ਜਿਹੜੇ ਬੂਟ ਨੇ ਪੁਰਾਣੇ ਹੋ ਗਏ, ਹਲਕੇ ਗਏ ਸੀਗੇ।
ਉਹ ਕਹਿੰਦਾ ਪੁੱਤਰ ਜੀ, ਕਹਿੰਦਾ ਜੀ ਕਈ ਵਾਰੀ ਅੱਠ ਨੰਬਰ ਬੜਾ ਆ ਜਾਂਦਾ, ਨੌ ਛੋਟਾ ਆ ਜਾਂਦਾ, ਵੀ ਪਾ ਕੇ ਹੀ ਪਤਾ ਲੱਗਦਾ।
ਹੁਣ ਇਹਨਾਂ ਦਾ ਇਹ ਆਹ ਨੰਬਰ ਇਹਨਾਂ ਨੂੰ ਛੋਟੇ ਜਿਹੇ ਆਇਆ ਜੁੱਤੀ ਦਾ ਵੀ, ਨੌ ਨੰਬਰ ਆਇਆ ਹੀ ਨਹੀਂ ਹੈਗਾ।
ਇਹ ਕਿਆ ਨੰਬਰ ਆ?
ਇਹ ਤਾਂ ਇਹ ਤਾਂ ਬਹੁਤ ਛੋਟੇ ਨੇ।
ਅੱਠ ਆਉਂਦਾ, ਅੱਠ ਹੀ ਆਉਂਦਾ ਮੈਨੂੰ।
ਅੱਠ ਨੰਬਰ।
ਇਹੀ ਪ੍ਰੋਬਲਮ ਆ, ਨਹੀਂ ਬੰਦਾ ਬਦਲ ਕੇ ਪਾ ਲੈਂਦਾ। ਇਹਦੇ ਪੈਰ ਛੋਟੇ ਨੇ, ਮਨੀ ਦੇ ਮੂਹਰੇ ਬਹੁਤੇ ਪਤਲੇ ਨੇ।
ਇਹਦੇ ਛੋਟੇ ਨੇ। ਹਮ।
ਹੈਂ
ਉਹ ਸਾਈਜ਼ ਦਾ ਡਿਫਰੈਂਟ ਡਿਫਰੈਂਟ ਆ।
ਪਰ ਤੁਹਾਡੀਆਂ ਜੁੱਤੀਆਂ ਤਾਂ ਪਾ ਹੀ ਲੈਂਦੇ ਨੇ ਡੈਡੀ।
ਅਸੀਂ ਤਾਂ ਪਾਈ ਲੈਂਦੇ ਹਾਂ, ਖੁੱਲੇ ਵਾਲੀ ਤਾਂ ਪਾ ਲੈਂਦੇ ਹਾਂ ਆਪਾਂ।
ਪੁੱਤ, ਮਨੀ ਵੀ ਇਹਦੇ ਮੇਰੇ ਇਹਦੇ ਵੀ ਇਹਨੂੰ ਮੇਰੀ ਜੁੱਤੀ ਪਾ ਗਿਆ, ਇਹਨੇ ਤਾਂ ਪਾਉਣੀ ਪਾਉਣੀ ਸੀਗੀ।
ਜਿਹੜੀ ਮੈਂ ਤੇ ਮੰਮੀ ਜੁੱਤੀ ਲੈ ਕੇ ਆਏ ਆ ਡੈਡੀ, ਇਹਦੇ ਨਾਲ ਬੈਕ ਪੇਨ ਵੀ ਠੀਕ ਹੁੰਦੀ ਆ, ਨੀ ਪੈ ਗੋਡਿਆਂ ਦਾ ਦਰਦ ਵੀ ਠੀਕ ਹੁੰਦਾ, ਅੱਡੀਆਂ ਦਾ ਵੀ।
ਹੂੰ ਪੁੱਤਰ, ਲੜਕੇ ਦੀ ਦੁਕਾਨ,
ਇਹਦੇ ਚ ਉਹ ਪਾਏ ਹੋਏ ਨੇ ਨਾ।
ਲੜਕੇ ਦੀ ਦੁਕਾਨ ਆਪਾਂ ਤਾਂ ਬਹੁਤ ਦੇਰ ਤੇ ਜਾਣਦੇ ਆ। ਇੱਕ ਤਾਂ ਮੇਨ ਰੋਡ ਤੇ ਆ ਔਰ ਦੂਜੀ ਕੁਆਲਿਟੀ ਬਹੁਤ ਵਧੀਆ।
ਹਾਂਜੀ।
ਕੁਆਲਿਟੀ ਦਾ ਫਰਕ ਆ।
ਤੇਰੀ ਮੰਜੀ ਰਣਜੀਤ ਮਾਮੀ ਵੀ ਉਰੇ ਜੁੱਤੀਆਂ ਲੈ ਕੇ ਜਾਂਦੀ ਆ, ਮਾਸੀ ਵੀ ਕੁਲਵਿੰਦਰ।
ਤੇ ਅੱਜ ਇਹ ਬੇਸਿਕਲੀ ਉਹ ਮੇਨ ਦੁਕਾਨਾਂ ਚੋਂ ਨਾ ਜਿੱਥੋਂ ਅਸੀਂ ਸਮਾਨ ਲੈਂਦੇ ਆ, ਜਿੱਦਾਂ ਤੁਹਾਨੂੰ ਦਿਖਾਈ ਜਾਂਦੇ, ਇੱਕ ਤਾਂ ਅਸੀਂ ਚੋਲਿਆਂ ਦਾ ਕੱਪੜਾ ਲੈ ਲੈਂਦੇ ਹਾਂ, ਇੱਕ ਤੋਂ ਸ਼ੂਅ ਲੈਂਦੇ ਆ, ਵੈਕਟਰ ਵੀ ਦਾ ਤੁਹਾਨੂੰ ਪਤਾ ਹੀ ਹੈ।
ਹਾਂ ਹਾਂ ਹਾਂ,
ਚਲੋ ਡੈਡੀ ਵਾਲੇ ਗਲਾਸ ਖੋਲੋ ਯਾਰ, ਮੈਂ ਦੇਖਣੇ ਚਾਹਣਾ, ਬਹੁਤ ਭਾਰੇ ਜਿਹੇ ਨੇ। ਇਹ ਇਹ ਉਹ ਗਿਫਟ ਹੈ ਨਾ ਡੈਡੀ ਦੇ ਤਾਨੇ ਮਿਹਣੇ ਮਾਰ ਕੇ ਲਿੱਤਾ ਵੈਕਟਰ।
ਨਹੀਂ
ਉਹ ਤਾਨੇ ਮੈਂ ਮੈਂ ਗਿਆ ਹੀ ਨਹੀਂ ਪੁੱਤ, ਨਾ ਮੈਂ ਖੰਨੇ ਕੱਪੜੇ ਵਾਲਿਆਂ ਦੇ ਗਿਆ।
ਨਹੀਂ, ਕਹਿੰਦਾ ਅੰਕਲ ਆਏ ਨਹੀਂ। ਹਾਂ,
ਮੇਰੇ ਨਾਲ ਉਹ ਵੀ ਬਹੁਤ ਨਾਰਾਜ਼ ਨੇ, ਕਹਿੰਦਾ ਸੀਗਾ ਮੇਰੀ ਵੀਡੀਓ ਬਣਾ ਕੇ ਲੈ ਕੇ ਜਾਇਓ। ਅੱਜ ਬੈਕਟਰ ਮਿਲ ਗਿਆ ਜਦ ਮੈਂ ਬਾਜਰੀ ਪਿਉਣ ਗਿਆ, ਪਛਾਈ ਕਰਨ ਗਿਆ, ਭੱਜਿਆ ਆਇਆ, ਮੈਨੂੰ ਕਹਿੰਦਾ ਕਿ ਤੁਸੀਂ ਉਰੇ ਖੜੇ ਹੋ। ਮੈਨੂੰ ਆਦਤ ਆ ਹੱਥ ਮਿਲਾਉਣ ਦੀ, ਉਹਨੇ ਪੈਰੀ ਹੱਥ ਲਾਇਆ, ਕਹਿੰਦਾ ਜੀ ਮੱਥਾ ਟੇਕਣਾ।
ਲੈ ਮੈਂ ਕਰ ਲਾ।
ਮੈਂ ਮੱਥਾ ਦਾ ਟੇਕ ਵੀ ਮੇਰੀ ਚੀਜ਼ ਭੇਜੀ ਹੋਈ ਨਹੀਂ।
ਇਹ ਪੁੱਠਾ ਪਾਸਾ ਉਧਰ ਉਧਰ
ਕਹਿੰਦਾ ਤੁਸੀਂ ਆਏ ਹੀ ਨਹੀਂ, ਮੰਗੀ ਨਹੀਂ ਹੈਗੀ ਹੈ ਬਈ। ਕਹਿੰਦਾ ਅੱਜ ਅੱਜ ਜ਼ਰੂਰ ਆਉਣ।
ਕਰ ਲੋ।
ਮੈਂ ਕਿਹਾ ਅੱਜ ਆਉਣਾ। ਕਹਿੰਦਾ ਮੈਂ ਅੱਜ ਜ਼ਰੂਰ ਦਊਂਗਾ।
ਦੇਖਿਆ ਅਸੀਂ ਵੀ ਨਹੀਂ ਕੀ ਆ, ਪਹਿਲਾਂ ਹੀ ਪੈਕ ਕਰਕੇ ਰੱਖਿਆ ਸੀ, ਕਹਿੰਦਾ ਅੰਕਲ ਹੀ ਖੋਲਣਗੇ।
ਪਹਿਲਾਂ ਹੀ ਪੈਕ ਕਰਕੇ ਰੱਖਿਆ ਹੋਇਆ ਸੀ, ਕਹਿੰਦਾ ਅੰਕਲ ਹੀ ਖੋਲਣਗੇ।
ਇੱਥੋਂ ਖੁੱਲੂਆ ਦੇਖੋ, ਤੋੜ ਨਾ ਦਿਓ, ਹੌਲੀ ਪਿਆਰ ਨਾਲ, ਪਿਆਰ ਨਾਲ। ਹਾਂ
ਸਭ ਤੋਂ ਕਿਤੇ ਜਾਰ ਬੰਦਾ ਤੁਹਾਡਾ ਖੇ ਪੁੱਤ।
ਡੈਡੀ ਜਿਹੜੀ ਚੀਜ਼ ਸਾਡੇ ਕੰਮ ਦੀ ਨਹੀਂ, ਜਿਹੜੀ ਚੀਜ਼ ਸਾਡੇ ਕੰਮ ਦੀ ਨਹੀਂ ਉਹ ਰੋਟੀ ਸਾਡੇ
ਹਾਂ ਹਾਂ, ਉਹ ਦੱਸਦਾ ਸੀਗਾ, ਕਹਿੰਦਾ
ਨਹੀਂ, ਕੰਮ ਤਾਂ ਆ ਸਕਦੀ ਆ।
ਡੈਡੀ ਨੇ ਦੇਣੀ ਨਹੀਂ।
ਉਹ ਦੱਸਦਾ ਹੀ, ਕਹਿੰਦਾ ਰਵੀ ਉਹਨਾਂ ਦੀ ਭੂਆ ਜੀ ਵੀ ਆਏ ਸੀਗੇ, ਬਹੁਤ ਸਾਰੀ ਸ਼ਾਪਿੰਗ ਕਰਕੇ ਲੈ ਗਏ।
ਅੱਛਾ ਜੀ, ਐਂ।
ਇਹ ਕਹਿੰਦਾ ਨਿਸ਼ਾਨ ਆ ਜਿਹੜਾ ਅੰਕਲ ਆਪਣਾ ਮਟੀਰੀਅਲ ਵਰਤਦੇ ਨੇ ਉਹਦੇ ਲਈ, ਵੀ
ਹਾਂ,
ਅੱਛਾ
ਇੰਨਾ ਕੇ ਪਾਓ।
ਮੈਂ ਆਪਣਾ ਦਰਸ਼ਨ ਆਪਣਾ ਚੀਮਾ ਕਲੌਦੀਆਂ ਦਾ ਕਰਮਜੀਤ ਨਹੀਂ ਹੈਗਾ ਮਨੀਗ੍ਰਾਮ ਵਾਲਾ, ਭੰਗੂ ਕੋਲ ਆ ਉਹਦੀ, ਉਹ ਲੁਧਿਆਣੇ ਗਿਆ ਸੀਗਾ, ਉਹਨੂੰ ਇਹ ਗਲਾਸ ਦੇਖ ਗਏ, ਉਹ ਗਲਾਸ ਲਿਆ ਕੇ ਛੇ ਉਹਨੇ ਉੱਪਰ ਰੱਖੇ।
ਹਾਂਜੀ। ਹਾਂ ਹਾਂ, ਦੇਖੀ ਅੰਦਰੋਂ ਸ਼ੇਪ ਹੱਥ ਲਾ ਕੇ।
ਇੱਕ ਦਿਨ ਮੈਂ ਗਿਆ, ਮੈਨੂੰ ਦਰਸ਼ਨ ਬੋਲਦੀ ਨਹੀਂ, ਇਹਦੇ ਜੀ ਨਹੀਂ ਪਾ ਕੇ ਦਿੱਤੀ।
ਹਾਂਜੀ। ਹਾਂ, ਵਧੀਆ ਫਿਰ।
ਅੱਛਾ,
ਮੈਨੂੰ ਕਹਿੰਦਾ ਪੀ। ਮੈਂ ਕੀ ਕਹਿੰਦਾ ਇਹਦੀ ਨਿਸ਼ਾਨੀ ਆ। ਇਹ ਗੱਲ ਨੂੰ ਹੋ ਗਏ ਪੰਜ ਸਾਲ, ਇਹ ਪੰਜ ਸਾਲਾਂ ਬਾਅਦ ਅੱਜ ਗਾ ਵੀ ਬਾਬਾ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਣ ਕੇ। ਅੱਛਾ, ਦਿਖਾਈ ਮੈਂ ਹੈਗਾ।
ਆਹ ਤਾਂ ਭਾਸ਼ਾ ਹੀ ਬਾਹਲੀ ਖਤਰਨਾਕ ਜੀ ਲਿਖੀ ਹੋਈ ਇਹਨਾਂ ਨੇ।
ਹੂੰ।
ਚਾਈਨੀਜ਼ ਆ।
ਚਾਈਨੀਜ਼ ਜਾਂ ਜੈਪਨੀਜ਼ ਆ?
ਹਾਂ, ਉਹ ਵੀ ਹੱਥ ਫੇਰ ਕੇ ਦੇਖੋ ਵਿੱਚ।
ਹਾਂ
China, made in China.
ਹਾਂ, ਚਾਈਨੀਜ਼ ਆ।
ਹਾਂ, ਅੱਛਾ, ਇੱਕ ਇੰਨਾ ਉਹ ਬਣਾਇਆ ਹੋਇਆ, ਇੱਕ ਨਿਸ਼ਾਨੀ ਲਾਈ ਆ।
ਹਾਂ ਹਾਂ ਹਾਂ, ਵਿੱਚ ਹੱਥ ਫੇਰ ਕੇ ਦੇਖੋ, ਉਹ ਉੱਪ- ਉੱਪਰ ਲਾਓ।
ਹਾਂ, ਸ਼ੇਪ ਵੀ ਹੋਰ ਆ ਵਿੱਚੋਂ।
ਡਿੱਗ ਨਾ ਜਾਵੇ, ਰਹਿਣ ਦੋ।
ਹਾਂ, ਅੱਛਾ।
ਹਾਂ ਹਾਂ ਹਾਂ, ਧੋ ਕੇ ਮੇਰੀ ਟਰਾਲੀ 'ਚ ਰੱਖ ਦਿਓ।
ਡੈਡੀ, ਛੇ ਤੁਸੀਂ ਕੀ ਕਰਨਾ?
ਹੈਂ
ਛੇ ਕੀ ਕਰਨੇ ਆ?
ਹੈਂ
ਛੇ ਕੀ ਕਰਨਗੇ?
ਛੇ ਕੀ ਕਰਨੇ ਆ ਕਹਿੰਦੇ, ਬਦਲ ਬਦਲ ਕੇ ਵਰਤਿਆ ਕਰਨਗੇ। ਉੱਤੇ ਮੰਡੇ, ਟਿਊਜ਼ਡੇ, ਵੈਡਨਸਡੇ ਲਿਖ
ਹਾਂ,
ਐਨੀ ਤਾਂ ਟਰਾਲੀ ਵੱਡੀ ਵੀ ਨਹੀਂ ਹੈਗੀ ਜਿੰਨੇ ਗਲਾਸ ਆ।
ਲੈਣਾ।
ਉਹ ਤਾਂ ਬਾਕੀ ਸਮਾਨ ਕੱਢ ਦੂੰ ਮੈਂ ਆਪਣਾ। ਅੱਛਾ, ਇਹ ਕੀ ਲਿਆਂਦਾ ਭਗਵਾਨ?
ਇੱਕ ਤੁਹਾਡੇ ਲਈ ਉਹ ਆ ਗਿਆ ਡੈਡੀ।
ਮੈਂ ਰੋਟੀਆਂ ਦਾ ਡੱਬਾ ਮੰਗਦੀ ਸੀਗੀ, ਮੈਂ ਕਿਹਾ ਪਲਾਸਟਿਕ ਦਾ ਡੱਬਾ ਦੇ ਦਿਓ।
ਕਾਹਦੇ ਵਾਸਤੇ?
ਮੋਟਰ ਤੇ ਨਹੀਂ ਜਾਂਦੇ ਰੋਟੀ ਲੈ ਕੇ।
ਉਹ ਬਾ ਉਹ ਬਾਈਕਟਰ ਮੇਰੇ ਆ,
ਆ ਲੈਂਦੀ।
ਹਾਂ,
ਮੇਰਾ ਤਾਂ ਇਰਾਦਾ ਸੀਗਾ ਵੀ ਖੇਤੀ ਤੋਂ ਸੰਨਿਆਸ ਲਊਂਗਾ। ਹੁਣ ਆ ਗੱਲ ਸੁਣ, ਡੱਬਾ ਦੇਤਾ, ਹੁਣ ਮੈਨੂੰ ਲੱਗਦਾ ਵੀ ਖੇਤੀ ਦਾ ਸੰਨਿਆਸ ਵਾਪਸ ਲੈਣਾ ਪੈਣਾ ਹੈ।
ਛੇ ਮਹੀਨੇ ਤੇ ਜਾਣੇ ਜਾਣਾ ਹੀ ਆ। ਆ ਵੀ ਉੱਪਰ ਦਾ ਸਾਈਡ ਵਾਲਾ ਵੀ ਹੈ ਨਾ।
ਡੱਬਾ ਬਹੁਤ ਵਧੀਆ। ਦੇਖ,
ਸਿੱਧੀ ਰੋਟੀ ਜਾਊ ਵਿੱਚ,
ਜਦ ਰੋਟੀ ਪਾਉਣੀ ਆ, ਇੱਥੇ ਇੱਕ ਬੜਾ ਡੱਕਾ ਕੱਟ ਲਈ, ਦੋ ਛੋਟੇ ਵਿਛਾਈ, ਉਹ ਪਾਈ, ਉਹਦੇ ਵਿੱਚ ਰੋਟੀ ਥੱਲੇ ਖਰਾਬ ਨਹੀਂ ਹੁੰਦੀ, ਭਾਫ ਬਣੀ ਰਹਿੰਦੀ ਆ ਉਹਦੀ।
ਹੂੰ ਹੂੰ ਹੂੰ
ਨਹੀਂ ਆ ਮੈਨੂੰ ਦੱਸਿਆ, ਗੁੱਡ, ਸ਼ਾਬਾਸ਼।
ਉਹ ਗਿੱਲੀ ਨਹੀਂ ਹੁੰਦੀ ਹੈਗੀ।
ਆਹ ਡੱਬਾ ਬਹੁਤ ਵਧੀਆ, ਉਹ ਪੁਰਾਣੇ ਡੱਬੇ ਦਾ ਢੱਕਣ ਟੁੱਟ ਗਿਆ ਸੀਗਾ।
ਉਹ ਸਾਰੇ ਟੁੱਟ ਗਏ ਉਹ ਤਾਂ।
ਹੂੰ ਇਹ ਪੁੱਤਰਾ ਲਾਉਣੇ ਬਹੁਤ ਜ਼ਰੂਰੀ ਨੇ। ਜੇ ਮਿਲਟਰੀ ਦੇ ਵਿੱਚ ਅਫਸਰ ਸਾਹਿਬਾਨ ਗਲਾਸ 'ਚ ਥਾਲੀ 'ਚ ਦੇਖ ਲਵੇ, ਸਜ਼ਾ ਦਾ ਹੱਕਦਾਰ ਆ ਉਹ। ਉਹ ਕਹਿੰਦੇ ਜਿਹੜਾ ਸਟੀਕਰ ਲੱਗਿਆ, ਗੂੰਦ ਲੱਗੀ ਹੁੰਦੀ ਆ, ਕਹੇ ਜੀ ਆ ਕਹੇ ਜੀ ਨਹੀਂ, ਇਹਨੂੰ ਲਾਹ ਕੇ ਗਰਮ ਪਾਣੀ ਨਾਲ ਸਾਫ਼ ਕਰੋ। ਮੈਂ ਧੰਨਵਾਦ ਕਰਦਾ ਵੈਕਟਰ ਸਾਹਿਬ ਤੁਹਾਡਾ, ਜਿਹੜੀ ਪਰ ਸੁਣੀ ਮੇਰੀ ਲੇਟ ਸੁਣੀ, ਪਰ ਮੇਰੀ ਵੀ ਗਲਤੀ ਹੈ, ਮੈਂ ਗਿਆ ਹੀ ਨਹੀਂ।
ਹੂੰ ਤੇ ਦੋਰਾਹੇ ਵੀ ਸੜਕ ਜੀ ਦਾ ਛੇੜਾ ਛੇੜਿਆ ਹੋਇਆ, ਟਾਈਮ ਬਹੁਤ ਲੱਗ ਜਾਂਦਾ, ਇਸ ਲਈ ਅਸੀਂ ਵੀ ਲੇਟ ਹੋ ਗਏ। ਹੁਣ ਬਸ ਆਪਾਂ
ਉਹ ਪੁੱਤਰ ਸੜਕ ਦਾ ਦੋਰਾਹੇ ਦੇ ਪਿੰਡਾਂ ਦੀ ਰੀੜ੍ਹ ਦੀ ਹੱਡੀ ਆ, ਦੇਖ ਲੈ।
ਉਹ ਪਰ ਨਹੀਂ ਡੈਡੀ, ਦੁਕਾਨਦਾਰ ਵੀ ਕਹਿੰਦੇ ਨੇ ਵੀ ਦੁਕਾਨਾਂ ਛੇਤੀ ਬੰਦ ਕਰਕੇ ਸ਼ਾਮ ਨੂੰ ਬਣਾ ਲੈਣ, ਰਾਤ ਨੂੰ।
ਹਾਂ, ਰਾਤ ਲਾ ਦੇਣ, ਬਾਰਾਂ ਵਜੇ ਤੱਕ ਲਾ ਦੇਣ।
ਹੂੰ ਰਾਤ ਸਾਰੀ ਰਾਤ ਚਲਾ ਲੈਣ, ਦਿਨੇ ਰੈਸਟ ਕਰਨ।
ਜੇ ਮੈंने ਜੇ ਮੰਨ ਲਓ ਵੀ ਰਾਤ ਨੂੰ ਤੜਕ ਸ਼ਾਮ।
ਸਾਰੇ ਨੰਬਰ, ਸਾਰੇ ਕਲਾਸਾਂ ਦੇ ਅੱਡ ਅੱਡ ਨੰਬਰ ਆ।
ਹਾਂ
ਹਾਂ,
ਸ਼ਾ-
ਤਾਂ ਮੈਂ ਦੱਸ, ਮੈਂ ਮੈਂ
ਬਾਰਾਂ, ਇੱਕ, ਉਨਤਾਲੀ।
ਮੈਂ ਦੱਸਿਆ ਨੀ ਵੀ ਨੰਬਰ ਵਾਈ ਪੀਆ ਕਰੂੰਗਾ, ਕਿਹੜੇ ਨੰਬਰ 'ਚ ਪੀਤੀ, ਕਿਹੜੇ 'ਚ ਨਹੀਂ ਦਿੱਤੀ। ਹੁਣ ਰਹਿ ਗਈ ਮੇਰੀ ਜੁੱਤੀ। ਜੁੱਤੀ ਮੈਂ ਦੋਰਾਹੇ ਜਾਊਂਗਾ, ਇੱਕ ਜੁੱਤੀ ਚੇਂਜ ਕਰਕੇ ਲੈ ਕੇ ਆਉਣੀ ਆ, ਇੱਕ ਨਵੀਂ ਲੈ ਕੇ ਆਉਣੀ ਆ।
ਚਲੋ ਜੀ, ਹੁਣ ਕਰੀਏ ਕੰਮ ਕਾਰ।
ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ
ਸਤਿ ਸ੍ਰੀ
ਸਤਿ ਸ਼੍ਰੀ
ਅਕਾਲ।
ਅਕਾਲ।
ਅਕਾਲ।